ਖਾਨੀ ਸਰਦਾਰ ਦਲਦੋਜ ਜੀ ਜੀ ਆਜਾ ਆਪਾ ਲਾਇਬ੍ਰੇਰੀ ਰੋਡ ਦੇ ਉੱਪਰ ਸ਼ਰਧਾਲਾ ਡੀਏਵੀ ਸਕੂਲ ਦੇ ਸਾਹਮਣੇ ਆ ਤੁਸੀਂ ਨਜ਼ਰ ਮਾਰ ਰਹੇ ਹੋ ਇੰਨੀ ਗੜਗ ਦੀ ਠੰਡ ਦੇ ਵਿੱਚ ਮਿਹਨਤ ਕਾ ਸ਼ਲੋਕ ਇੱਥੇ ਇਕੱਠੇ ਹੁੰਦੇ ਆ ਜਿੰਨੂੰ ਆਪਾਂ ਲੇਬਰ ਛੱਡਦੇ ਨਾ ਤੇ ਪੁਕਾਰਦੇ ਆ ਔਰ ਕਿਉਂ ਸਖਸੀਤਾ ਨੇ ਉਹ ਸਦਕਾਰਤ ਸਖਸੀਤਾ ਨੇ ਜਿਹੜੀ ਆਪਣੀ ਮਿਹਨਤ ਨਾਲ ਸਾਡੇ ਘਰਾਂ ਦੀਆ ਛੱਤਾ ਬਣਾਉਂਦੇ ਨੇ ਸਾਡੇ ਘਰ ਬਣਾਉਂਦੇ ਨੇ ਸਾਡੀ ਜ਼ਿੰਦਗੀ ਸੁਖਰੇਣੀ ਕਰਦੇ ਨੇ ਪਰ ਜਿੱਥੋਂ ਆਪਣਾ ਕੰਮ ਚਲਾਉਂਦੇ ਸੀ ਦੇਖੋ ਆ ਚਾਦਰਾਂ ਸਾਹਮਣੇ ਪਈਆਂ ਨੇ ਮੋਰੀਆਂ ਹੋਈਆਂ ਦੀਆਂ ਨੇ ਪਾਣੀ ਪ੍ਰਸ਼ਾਦ ਦਾ ਵਿੱਚ ਆਉਂਦਾ ਸੀਗਾ ਕੋਈ ਪ੍ਰਬੰਧ ਨਹੀਂ ਸੀ ਫਰਸ਼ੇ ਦਾ ਬੈਠ ਗਿਆ ਸੀਗਾ ਪਿਛਲੇ ਪਾਸੇ ਵਾਲੀ ਗੰਧ ਖਰਾਬ ਹੋਈ ਸੀ ਤੇ 5-7 ਸਾਲ ਪਹਿਲੀ ਸਰਕਾਰ ਵੀ ਲੰਗ ਗਈ ਉਹਨਾਂ ਦੇ ਲੀਡਰ ਸਹਬਾਨ ਵੀ ਗੱਡੀਆਂ 'ਚੋਂ ਲੰਗ ਜਾਂਦੇ ਸੀ ਪਰ ਮਿਹਨਤ ਗਸ਼ਦੀ ਗੱਲ ਕਿਸੇ ਨੇ ਨਹੀਂ ਸੁਣੀ ਕੁਝ ਦਿਨ ਪਹਿਲਾਂ ਇਹ ਮੇਰੇ ਕੋਲ ਇਕੱਠੇ ਹੋ ਕੇ ਆਏ ਕਹਿ ਲੱਗੇ ਜੀ ਸਵੇਰੇ ਸਰਦੀ ਹੁੰਦੀ ਆ ਗਰਮੀ ਹੁੰਦੀ ਆ ਬਾਰਿਸ਼ ਹੁੰਦੀ ਆ ਤੇ ਸਾਡੇ ਛੱਡ ਦਾ ਬਹੁਤ ਬੁਰਾ ਹਾਲ ਆ ਮੈਂ ਕਿਹਾ ਕੋਈ ਗੱਲ ਨਹੀਂ ਤੁਸੀਂ ਖੁਸ਼ਕਿਸਮਤ ਹੋ ਕਿ ਪੰਜਾਬ ਦੇ ਵਿੱਚ ਇੱਕ ਐਸਾ ਬਦਲਾਅ ਆਇਆ ਔਰ ਉਹਦੀ ਰਹਿਨ ਭਾਈ ਸਾਡੇ ਹਰਦੇਲ ਅਜੀਜ਼ ਮੁੱਖ ਮੰਤਰੀ ਭਗਵੰਤ ਮਾਨ ਜੀ ਕਰ ਰਹੇ ਨੇ ਔਰ ਉਹਨਾਂ ਦਾ ਸੁਪਨਾ ਹੈ ਕਿ ਮੇਰਾ ਪੰਜਾਬ ਇੱਕ ਰੰਗਲਾ ਪੰਜਾਬ ਹੋਵੇ ਔਰ ਉਸ ਰੰਗਲੇ ਪੰਜਾਬ ਦੇ ਵਿੱਚ ਉਹਨਾਂ ਨੇ ਕੁਝ ਪੈਸੇ ਗੁਰਦਾਸਪੁਰ ਵਿਧਾਨ ਸਭਾ ਹਲਕੇ ਨੂੰ ਦਿੱਤੇ ਅੱਜ ਮੈਨੂੰ ਖੁਸ਼ੀ ਆ ਕਿ ਉਸ ਰੰਗਲੇ ਪੰਜਾਬ ਨੂੰ ਬਣਾਉਣ ਵਾਸਤੇ ਹਰ ਜਿਹੜਾ ਸਮਾਜ ਦਾ ਵਰਗ ਆ ਉਹਨੂੰ ਸੁਖਰਾਣਾ ਕਰਨ ਲਈ ਅੱਜ ਇਸ ਸ਼ੈੱਡ ਦੀ ਮੁਰੰਮਤ ਲਈ 3.5 ਲੱਖ ਰੁਪਈਆ ਪੰਜਾਬ ਸਰਕਾਰ ਵੱਲੋਂ ਅਲਾਟ ਕੀਤਾ ਗਿਆ ਵਾ ਔਰ ਜਿੰਦਾਬਾਦ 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 ਇਸ 3.5 ਲੱਖ ਰੁਪਏ ਦੇ ਵਿੱਚ ਸਾਡਾ ਵਿਭਾਗ ਪੀ ਡਬਲਯੂ ਡੀ ਕੰਮ ਕਰਵਾਊਗਾ ਉਹਨਾਂ ਦੇ ਐਸ ਡੀਓ ਲਵਜੀਤ ਜੀ ਔਰ ਜੇ ਆਈ ਇੱਥੇ ਮੌਜੂਦ ਨੇ ਔਰ ਸਾਡੀ ਸਾਰੀ ਬਾਡੀ ਦੇ ਆਫਿਸ ਬੀਰਨ ਸਹਿਬਾਨ ਦਰਜਾ ਬਦਰਜਾ ਲੀਡਰ ਸਹਿਬਾਨ ਅੱਜ ਆਏ ਨੇ ਸੋ ਇਹ ਕੰਮ ਜਿਹੜਾ ਮੈਂ ਸਭ ਇਹਨਾਂ ਲਵਜੀਤ ਜੀ ਅੱਜ ਤੋਂ ਹੀ ਸ਼ੁਰੂ ਕਰਾ ਦਿਓ ਔਰ ਇਹਦੀ ਛੱਤ ਜਿਹੜੀ ਆ ਉਹ ਬਦਲੀ ਜਾਊਗੀ ਆ ਜਿਹੜੀ ਆ ਫਰਸ਼ ਆ ਉਹ ਖਰਾਬ ਆ ਉਹਨੂੰ ਠੀਕ ਕੀਤਾ ਜਾਊਗਾ ਪੇਂਟ ਕੀਤਾ ਜਾਊਗਾ ਜਿਹੜੇ ਹੋਰ ਵੀ ਕੰਮ ਤੁਸੀਂ ਆਪਣੀ ਮਰਜ਼ੀ ਨਾਲ ਦੇਖ ਲਿਓ ਔਰ ਇੱਕ ਤੁਹਾਡਾ ਹੀ ਤੁਹਾਡੀ ਲੋੜ ਸੀਗੀ ਕਿ ਇੱਥੇ ਵਾਟਰ কুলਰ ਹੋਣਾ ਚਾਹੀਦਾ ਸੋ ਜੇ ਤੁਹਾਡਾ ਦੇਖ ਲਓ ਬਿਜਲੀ ਦਾ ਕਨੈਕਸ਼ਨ ਹੈ ਤੇ ਵਾਟਰ কুলਰ ਵੀ ਇੱਥੇ ਅਸੀਂ ਲਾਤਾ ਜਾਊਗਾ ਤਾਂ ਕਿ ਤੁਹਾਨੂੰ ਪਾਣੀ ਦੀ ਕੋਈ ਪ੍ਰੋਬਲਮ ਨਾ ਆਵੇ ਸੋ ਇਹ ਸ਼ੱਡ ਬਹੁਤ ਜਲਦੀ ਤਿਆਰ ਹੋ ਜਾਊਗਾ ਤੁਹਾਨੂੰ ਸਮਰਪਿਤ ਕਰਾਂਗੇ ਅੱਜ ਵਿਧੀਵਤ ਤਰੀਕੇ ਨਾਲ ਇਹਦਾ ਕੰਮ ਜਿਹੜਾ ਸ਼ੁਰੂ ਕਰਦਾ ਚੇਅਰਮੈਨ ਸਾਹਿਬ ਇਧਰ ਆਓ ਆਓ ਸਾਡੇ ਮੇਰੇ ਨਾਲ ਉੱਚੇ ਚੇਤੇ ਤੌਰ ਤੇ ਸਾਡੀ ਪਾਰਟੀ ਦੇ ਸੰਗਠਨ ਦੇ ਇੰਚਾਰਜ ਔਰ ਮਾਰਕੀਟ ਕਮੇਟੀ ਦੇ ਚੇਅਰਮੈਨ ਸ਼੍ਰੀ ਭਾਰਤ ਪੂਸ਼ਨ ਸ਼ਰਮਾ ਜੀ ਔਰ ਸਾਡੀ ਸਤਿਕਾਰਤ ਸਾਡੇ ਆਫਿਸ ਬੇਰਸ ਬਲੌਕ ਪ੍ਰਧਾਨ ਵੱਖ-ਵੱਖ ਵਿੰਗਾਂ ਦੇ ਪ੍ਰਧਾਨ ਦੇ ਨਾਮ ਲੈਣ ਲੱਗ ਪਈਏ ਇੱਕ ਦਾ ਵੀ ਰਹਿ ਗਿਆ ਤੇ ਬੁਰਾ ਲੱਗੂਗਾ ਸੋ ਸਾਡੇ ਸਬਜ਼ੀ ਮੰਡੀ ਤੋਂ ਪ੍ਰਧਾਨ ਸਾਹਿਬ ਰਵੀ ਜੀ ਕਹਿੰਦੇ ਭਾਬੀ ਅੱਜ ਉਹ ਸਾਰੀਆਂ ਸਖਸੀਤਾ ਜਿਹੜੀਆਂ ਮਹਿੰਦਗਾ ਸ਼ਲੋਕ ਗਾਦੇ ਜਜ਼ਬਾਤਾਂ ਦੀ ਤਰਜਮਾਨੀ ਕਰਦੀਆਂ ਨੇ ਆ ਸਾਰੀਆਂ ਖੜੀਆਂ ਨੇ ਔਰ ਮੈਂ ਅੱਜ ਦੇ ਸੁਭ ਦੇੰਦੇ ਉੱਪਰ ਦਿਲ ਦੀਆਂ ਗਰਾਈਆਂ ਤੋਂ ਮਾਣਯੋਗ ਮੁੱਖ ਮੰਤਰੀ ਭਗਵੰਤ ਮਾਨ ਜੀ ਦਾ ਅਰਵਿੰਦ ਕੇਜਰੀਵਾਲ ਜੀ ਦਾ ਧੰਨਵਾਦ ਕਰਦਾ ਜਿਨ੍ਹਾਂ ਨੇ ਮਿਹਨਤ ਕਸ਼ਾ ਦੀ ਗੱਲ ਸੁਣੀ ਔਰ ਮੈਂ ਹਮੇਸ਼ਾ ਹੀ ਕਿਹਾ ਕਿ ਸਾਡੀ ਸਰਕਾਰ ਸਾਡੀ ਪਾਰਟੀ ਆਮ ਬੰਦੇ ਦੀ ਪਾਰਟੀ ਆ ਆਮ ਘਰਾਂ ਦੇ ਵਿੱਚੋਂ ਜਿਹੜੇ ਲੋਕ ਨਿਕਲੇ ਨੇ ਉਹਨਾਂ ਨੂੰ ਉਹਨਾਂ ਦੀ ਜ਼ਿੰਦਗੀ ਸੁਖ ਰਹਿਣੀ ਉਹਨਾਂ ਦਾ ਜੀਵਨ ਸਾਰ ਨੂੰ ਉੱਪਰ ਚੁੱਕਣਾ ਇਹੋ ਹੀ ਸਾਡਾ ਉਦੇਸ਼ ਔਰ ਅੱਜ ਅਜਾ ਲੇਬਰ ਸ਼ਾਡਾ ਵਧੀਆ ਤਰੀਕੇ ਦੇ ਨਾਲ ਬਣੂਗਾ ਸੋ ਪਰਮੇਸ਼ਵਰ ਕਿਰਪਾ ਕਰੇ ਪ੍ਰਮਾਤਮਾ ਇਹਨਾਂ ਨਾਲ ਸਹਾਇ ਹੋਵੇ ਕਿਉਂਕਿ ਇਹ ਮਿਹਨਤ ਕਾ ਸ਼ਲੋਕ ਉਹਨੇ ਜਿਹੜੀ ਆਪਣੀ ਮਿਹਨਤ ਦੇ ਨਾਲ ਸਮਾਜ ਦੇ ਦੂਜੇ ਵਰਗਾਂ ਨੂੰ ਸੁਖ ਦਿੰਦੇ ਨੇ ਸੋ ਜਦੋਂ ਇਹ ਸਾਰੇ ਸਮਾਜ ਨੂੰ ਸੁਖ ਦੇ ਰਹੇ ਨੇ ਇਹਨੇ ਸਰਕਾਰ ਭਗਵੰਤ ਮਾਨ ਜੀ ਦੀ ਸੋਚ ਅਰਵਿੰਦ ਕੇਜਰੀਵਾਲ ਜੀ ਦੀ ਸੋਚ ਮਿਹਨਤ ਕਸ਼ਾਂ ਦੇ ਨਾਲ ਖੜੀ ਆ ਤਾਂ ਕਿ ਜਿੱਥੇ ਸਮਾਜ ਦੇ ਵਰਗ ਨੂੰ ਇਹਨਾਂ ਦੇ ਸੁਖਰਾੜਾ ਬਣਾਉਣਾ ਇਹਨਾਂ ਦੀ ਇਹਨਾਂ ਦੀ ਜ਼ਿੰਦਗੀ ਦਾ ਸੁੱਖ ਮੰਗਣਾ ਇਹਨਾਂ ਨੂੰ ਆਰਾਮ ਦੇਣਾ ਆਜਾਮ ਆਦਮੀ ਪਾਰਟੀ ਦਾ ਉਦੇਸ਼ ਹੈ ਔਰ ਉਸ ਉਦੇਸ਼ੇ ਦੀ ਲੜੀ ਦੇ ਵਿੱਚ ਅਸੀਂ ਸਾਰੇ ਇਕੱਠੇ ਹੋ ਕੇ ਇਹਨਾਂ ਦੀ ਖਿਦਮਤ ਦੇ ਵਿੱਚ ਹਾਜ਼ਰ ਹੋਏ ਆ ਸੋ ਪਰਮੇਸ਼ਵਰ ਕਿਰਪਾ ਕਰੇ ਤੁਸੀਂ ਹੱਸਦੇ ਵਸਦੇ ਰਹੋ ਮੇਰਾ ਸੂਬਾ ਮੇਰਾ ਮੁਲਕ ਅੱਗੇ ਵਧੇ ਔਰ ਐਸੇ ਤਰੀਕੇ ਨਾਲ ਆਪਾਂ ਅੱਗੇ ਚੱਲਾਂਗੇ ਔਰ ਦੂਸਰੀ ਮੇਰੀ ਬੇਨਤੀ ਆ ਖਾਸ ਕਰ ਸਾਡੇ ਪਾਰਟੀ ਦੇ ਉਦੇਦਾਰ ਸਾਹਿਬਾਨ ਨੇ ਇੱਥੇ ਵੀ ਇੱਕ ਕੈਂਪ ਲਾਓ ਹੈਲਥ ਕੇਅਰ ਦਾ ਤਾਂ ਕਿ ਇੱਥੇ ਸਾਰੇ ਮਜ਼ਦੂਰ ਇਕੱਠੇ ਹੁੰਦੇ ਨੇ ਮਿਹਨਤ ਕਸ਼ ਇਕੱਠੇ ਹੁੰਦੇ ਨੇ ਇਹਨਾਂ ਨੇ ਮੁਹੜੀਆਂ ਤੇ ਜਾਣਾ ਇੱਥੇ ਮਸ਼ੀਨ ਲਾ ਕੇ ਇਹਨਾਂ ਦੇ ਵੋਟਰ ਕਾਰਡ ਔਰ ਆਧਾਰ ਕਾਰਡ ਬਣਾਓ ਤਾਂ ਕਿ 10-10 ਲੱਖ ਰੁਪਏ ਦੀ ਸਿਹਤ ਸੂਲ ਜਿਹੜੀ ਆ ਉਹ ਤੁਹਾਨੂੰ ਮਿਲ ਸਕੇ ਪਰਮੇਸ਼ਵਰ ਕਿਸੇ ਨੂੰ ਬਿਮਾਰ ਨਾ ਪਾਵੇ ਕਦੇ ਦਵਾਈ ਦੀ ਲੋੜ ਨਾ ਪਵੇ ਪਰ ਜੇ ਪੈ ਜਾਏ ਤੇ ਹੁਣ ਉਸ ਖਰਚੇ ਦੀ ਜ਼ਿੰਮੇਵਾਰੀ ਭਗਵੰਤ ਮਾਨ ਜੀ ਨੇ ਔਰ ਅਰਵਿੰਦ ਕੇਜਰੀਵਾਲ ਜੀ ਨੇ ਆਪਣੇ ਹਿੱਸੇ ਲਈ ਆ ਇਸ ਕਰਕੇ ਜਿੰਦਾ ਕਰਨ ਦੀ ਲੋੜ ਨਹੀਂ ਮੈਂ ਬੇਨਤੀ ਕਰੂੰਗਾ ਸਾਰਿਆਂ ਨੂੰ 10-10 ਲੱਖ ਰੁਪਏ ਦਾ ਕਾਰਡ ਬਣਨਗੇ ਠੀਕ ਹੈ ਜੀ ਬਣਨ ਨੂੰ ਤਿਆਰ ਹੋ ਫਾਇਦਾ ਹੈਗਾ ਉਹਦਾ ਬਹੁਤ ਤਗੜੇ ਹੋਗੇ 10-10 ਲੱਖ ਰੁਪਏ ਦਾ ਕਾਰਡ ਬਣਾਓ ਔਰ ਰਿਲੀਵਰ ਕਾਰਡ ਜਿਹੜੇ ਰਹਿੰਦੇ ਨੇ ਸਗਰੀਵ ਜੀ ਤੁਸੀਂ ਅੱਗੇ ਲੱਗੋ ਜ਼ਰੂਰ ਉਹ ਵੀ ਜਿਹੜੇ ਲੇਬਰ ਕਾਰਡ ਜਿਹੜੇ ਬਣਨ ਵਾਲੇ ਨੇ ਬਣਾਓ ਜਿੱਤੇ ਸਾਡੀ ਲੋੜ ਆ ਸਾਨੂੰ ਦੱਸੋ ਬਹਿਗਵੇਂ ਨੂੰ ਕਹਿੰਦੀ ਲੋੜ ਆ ਉਹ ਆਪਾਂ ਕਰਾਂਗੇ ਤਾਂ ਕਿ ਤਗੜੇ ਹੋ ਕੇ ਆਪਾਂ ਆਮ ਆਦਮੀ ਲਈ ਸਮਾਜ ਦੇ ਹਰ ਵਰਗ ਲਈ ਸਹੂਲਤਾ ਦੇਣੀਆਂ ਨੇ ਉਹਨਾਂ ਦੇ ਜੀਵਨ ਸਾਧਨ ਉੱਪਰ ਚੁੱਕਣਾ ਸਾਡਾ ਉਦੇਸ਼ ਆ ਔਰ ਲਗਾਤਾਰ ਬਰਦਾਸਪੁਰ ਦੇ ਵਿਧਾਨ ਸਭਾ ਹਲਕੇ ਦੇ ਵਿਕਾਸ ਲਈ ਕੋਈ ਕਸਰ ਜਿਹੜੀ ਆ ਉਹ ਛੱਡੀ ਨਹੀਂ ਜਾਊਗੀ ਹਰ ਵਰਗ ਨੂੰ ਉਹਦਾ ਬੰਦਾ ਅਧਿਕਾਰ ਜਿਹੜਾ ਦਿੱਤਾ ਜਾਊਗਾ ਸੋ ਬਹੁਤ ਨਾ ਕਹਿੰਦਾ ਹੋਇਆ ਤੁਹਾਨੂੰ ਸਾਰਿਆਂ ਨੂੰ ਮੁਬਾਰਕਬਾਦ ਤੇ ਸ਼ੁਭ ਕਾਮਨਾਵਾਂ ਚੜ੍ਹਦੀ ਕਲਾ ਜਰਾਂ ਹੋ ਪਰਮੇਸ਼ਰ ਕਿਰਪਾ ਕਰੇ